ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਪਾਰਟੀ ਦੀ ਕੋਰ ਕਮੇਟੀ ਨੂੰ ਭੰਗ ਕਰ ਦਿੱਤਾ ਗਿਆ ਹੈ। ਇਸ ਫੈਸਲੇ ਨੂੰ ਲੈ ਕੇ ਕਿਹਾ ਜਾ ਸਕਦਾ ਹੈ ਕਿ ਸਰਦਾਰ ਬਾਦਲ ਵੱਲੋਂ ਇਹ ਫੈਸਲਾ ਆਪਣੀ ਮਨਮਰਜ਼ੀ ਦੇ ਨਾਲ ਲਿਆ ਗਿਆ ਤੇ ਉਹਨਾਂ ਨੇ ਆਪਣੇ ਸਵਾਰਥ ਨੂੰ ਮੁੱਖ ਰੱਖਦੇ ਹੋਏ, ਵਿਸ਼ੇਸ਼ ਤੌਰ ਤੇ ਸਿਆਸੀ ਸਵਾਰਥ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਫੈਸਲਾ ਲਿਆ। ਪਾਰਟੀ ਦਾ ਢਾਂਚਾ ਬਹੁਤ ਵੱਡਾ ਹੁੰਦਾ ਆ ਤੇ ਉਹਦੇ ਵਿੱਚ ਵਰਕਿੰਗ ਕਮੇਟੀ ਵੀ ਹੁੰਦੀ ਆ ਤੇ ਹੋਰ ਵੀ ਪਾਰਟੀ ਦੀਆਂ ਕਈ ਕਮੇਟੀਆਂ ਹੁੰਦੀਆਂ ਨੇ। ਅਗਰ ਕੋਰ ਕਮੇਟੀ ਭੰਗ ਕਰਨੀ ਸੀ ਤੇ ਨਾਲ ਦੂਸਰੀਆਂ ਵੀ ਕਮੇਟੀਆਂ ਭੰਗ ਹੋਣੀਆਂ ਚਾਹੀਦੀਆਂ ਸਨ, ਲੇਕਿਨ ਇਹ ਫੈਸਲਾ ਜਿਵੇਂ ਪਹਿਲਾਂ ਤੋਂ ਹੀ ਪਾਰਟੀ ਦੇ ਅੰਦਰ ਪਾਰਟੀ ਦੇ ਪ੍ਰਧਾਨ ਸਰਦਾਰ ਬਾਦਲ ਫੈਸਲੇ ਲੈਂਦੇ ਆਏ ਨੇ, ਕਈ ਦਫਾ ਵਰਕਰਾਂ ਨੂੰ ਦੇਖਣ ਨੂੰ ਮਿਲਿਆ ਕਿ ਉਹ ਕਿਸੇ ਹੋਰ ਦੀ ਪਰਵਾਹ ਕੀਤੇ ਬਗੈਰ ਜਿਹੜੀ ਉਹਨਾਂ ਨੂੰ ਗੱਲ ਚੰਗੀ ਲੱਗਦੀ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂ ਪਿਕ ਐਂਡ ਚੂਜ਼ ਕਰਕੇ ਉਹ ਫੈਸਲਾ ਲੈਂਦੇ ਨੇ। ਕੋਰ ਕਮੇਟੀ ਦੇ ਅੱਠ ਮੈਂਬਰ ਜਿਹੜੇ ਸੀਨੀਅਰ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਸਰਦਾਰ ਬਾਦਲ ਨੂੰ ਇਹ ਸੁਝਾਅ ਦਿੱਤਾ ਸੀ ਕਿ ਉਹਨਾਂ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਹੈ। ਇਹਨਾਂ ਇਲੈਕਸ਼ਨਾਂ ਦੇ ਰਿਜ਼ਲਟ ਤੋਂ ਬਾਅਦ ਜਿਹੜੇ ਨਤੀਜੇ ਆਪਣੇ ਸਾਹਮਣੇ ਆਏ ਸਨ, ਅਕਾਲੀ ਦਲ ਦੀ ਜਿਹੜੀ ਸਥਿਤੀ ਆ ਬਹੁਤ ਕਮਜ਼ੋਰ ਹੋ ਗਈ ਸੀ। ਉਸ ਗੱਲ ਨੂੰ ਲੈ ਕੇ ਪਹਿਲਾਂ ਵੀ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਤੋਂ ਬਾਅਦ ਚ ਝੁੰਦਾ ਕਮੇਟੀ ਦੀ ਰਿਪੋਰਟ ਬਣੀ ਸੀ ਤੇ ਝੁੰਦਾ ਕਮੇਟੀ ਦੀ ਰਿਪੋਰਟ ਵਿੱਚ ਤਕਰੀਬਨ ਪੰਜਾਬ ਦੇ ਸਾਰੇ ਵਰਕਰਾਂ ਨੇ, ਲੀਡਰਾਂ ਨੇ ਇਹ ਸੁਝਾਅ ਦਿੱਤੇ ਸਨ ਕਿ ਪਾਰਟੀ ਦੀ ਲੀਡਰਸ਼ਿਪ ਵਿੱਚ ਵੱਡੇ ਪੱਧਰ ਤੇ ਤਬਦੀਲੀ ਹੋਣੀ ਚਾਹੀਦੀ ਹੈ ਤੇ ਉਸ ਵਿੱਚ ਇਹ ਵੀ ਆਖਿਆ ਗਿਆ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਾਰਟੀ ਦੀ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਆ ਤੇ ਇੱਕ ਸਾਂਝੀ ਕਮੇਟੀ ਬਣਾਉਣੀ ਚਾਹੀਦੀ ਆ ਜਿਨ੍ਹਾਂ ਵਿੱਚ ਉਹ ਲੀਡਰ ਲਏ ਜਾਣ ਜਿਹੜੇ ਸਾਰਿਆਂ ਨੂੰ ਪ੍ਰਵਾਨ ਹੋਣ, ਜਿਨ੍ਹਾਂ ਤੇ ਕੋਈ ਕਿੰਤੂ ਪਰੰਤੂ ਨਾ ਹੋਵੇ। ਲੇਕਿਨ ਝੁੰਦਾ ਕਮੇਟੀ ਦੀ ਸਿਫਾਰਿਸ਼ ਕੋਈ ਨਹੀਂ ਮੰਨੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਤੇ ਹੁਣ ਇਸ ਸਮੇਂ ਵਿੱਚ ਆ ਕੇ ਜਿਹੜੀ ਗੱਲ ਉਹਨਾਂ ਨੂੰ ਆਪਣੇ ਵਾਸਤੇ ਚੰਗੀ ਲੱਗਦੀ ਸੀ, ਉਹਨਾਂ ਨੇ ਇਹ ਜਿਹੜਾ ਫਰਮਾਨ ਜਾਰੀ ਕਰਤਾ। ਪਰ ਇਹਦਾ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹਦਾ ਕੋਈ ਅਸਰ ਨਹੀਂ ਪੈਣਾ ਲੋਕਾਂ ਤੇ। ਇਹ ਜਿਹੜੀਆਂ ਤਬਦੀਲੀਆਂ ਤੁਸੀਂ ਕਦੀ ਕਮੇਟੀ ਬਣਾ ਲਈ, ਕਦੀ ਹਟਾਤੀ, ਕਦੀ ਢਾਤੀ, ਕਦੀ ਮੈਂਬਰ ਪਾ ਲਏ, ਕਦੀ ਕੱਢਤੇ, ਇਹ ਜਿਹੜੀਆਂ ਕਾਸਮੈਟਿਕਸ ਚੇਂਜਸ ਨੇ, ਉਹ ਅਕਾਲੀ ਦਲ ਨੂੰ ਕਿਤੇ ਵੀ ਲੈ ਕੇ ਨਹੀਂ ਜਾ ਸਕਦੀਆਂ। ਸੋ ਜੋ ਅਕਾਲੀ ਦਲ ਦੇ ਵਰਕਰ ਮੰਗ ਕਰਦੇ ਨੇ, ਜੋ ਪੰਜਾਬ ਦੇ ਵੋਟਰਾਂ ਨੇ ਜਿਸ ਗੱਲ ਦਾ ਫਤਵਾ ਦਿੱਤਾ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੁਨੇਹਾ ਇਹ ਦਿੰਦੇ ਨੇ ਕਿ ਉਹਨਾਂ ਨੂੰ ਤਿਆਗ ਕਰਨਾ ਚਾਹੀਦਾ ਤੇ ਸਾਰਾ ਪੰਥ ਇਕੱਠਾ ਹੋਵੇ ਉਸ ਲੀਡਰਸ਼ਿਪ ਥੱਲੇ ਜਿਸ ਲੀਡਰਸ਼ਿਪ ਨੂੰ ਸਾਰਾ ਪੰਥ ਪ੍ਰਵਾਨ ਕਰੇ। ਸੋ ਇਹ ਬੜਾ ਮੰਦਭਾਗਾ ਹੈ ਤੇ ਇਸ ਦੀ ਕੋਈ ਵਜ੍ਹਾ ਨਹੀਂ ਸੀ। ਉਹਨਾਂ ਨੇ ਸਿਰਫ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਲੀਡਰ ਇਸ ਗੱਲ ਦੀ ਮੰਗ ਕਰ ਰਹੇ ਸੀਗੇ, ਉਹਨਾਂ ਨੇ ਉਹਨਾਂ ਨੂੰ ਥੋੜਾ ਬਹੁਤਾ ਸਾਈਡ ਤੇ ਕਰ ਦਿੱਤਾ, ਪਰ ਇਹਦੇ ਨਾਲ ਜਿਹੜੀ ਆਪਣੇ ਸਾਹਮਣੇ ਬੜਾ ਵੱਡਾ ਕ੍ਰਾਈਸਿਸ ਹੈ, ਜਿਹੜੀ ਆਪਣੀ ਸਥਿਤੀ ਇਸ ਵੇਲੇ ਬਣੀ ਹੋਈ ਹੈ, ਉਹਦੇ ਵਿੱਚ ਬਿਲਕੁਲ ਸੁਧਾਰ ਨਹੀਂ ਆਉਣਾ। ਸੋ ਇਸ ਲਈ ਅਸੀਂ ਅੱਜ ਵੀ ਸਰਦਾਰ ਬਾਦਲ ਨੂੰ ਅਪੀਲ ਕਰਦੇ ਹਾਂ, ਸਾਰੇ ਸਿੱਖ ਪੰਥ ਦੀ ਇਹ ਮੰਗ ਆ ਕਿ ਸਰਦਾਰ ਬਾਦਲ ਤਿਆਗ ਦੀ ਭਾਵਨਾ ਦਿਖਾਉਣ, ਕੁਰਬਾਨੀ ਦੇਣ। ਤੇ ਬਹੁਤ ਵਾਰੀ ਇਹ ਬੜਾ ਸਮੇਂ ਆਏ ਇਦਾਂ ਦੇ ਜਦੋਂ ਅਕਾਲੀ ਦਲ ਦੇ ਪ੍ਰਧਾਨ ਉਹਨਾਂ ਨੇ ਸੇਵਾ ਕੀਤੀ, ਫਿਰ ਸੇਵਾ ਛੱਡੀ, ਕੋਈ ਨਵੇਂ ਪ੍ਰਧਾਨ ਬਣੇ, ਨਵੇਂ ਲੀਡਰ ਮੋਹਰੇ ਆਏ। ਤੇ ਅੱਜ ਸਮਾਂ ਮੰਗ ਕਰਦਾ ਕਿ ਨਵੀਂ ਲੀਡਰਸ਼ਿਪ ਨੂੰ ਆਪਾਂ ਉਭਾਰੀਏ ਤਾਂ ਕਿ ਲੋਕਾਂ ਦੇ ਵਿੱਚ ਆਪਣਾ ਜਿਹੜਾ ਵਿਸ਼ਵਾਸ ਦੁਬਾਰਾ ਆਪਾਂ ਕਾਇਮ ਕਰ ਸਕੀਏ, ਜਿਹੜਾ ਅਕਾਲੀ ਦਲ ਦਾ ਵਿਸ਼ਵਾਸ ਟੁੱਟ ਗਿਆ ਲੋਕਾਂ ਦੇ ਦਰਮਿਆਨ। ਸੋ ਇਸ ਫੈਸਲੇ ਦੇ ਨਾਲ ਅਕਾਲੀ ਦਲ ਨੂੰ ਕੋਈ ਲਾਭ ਨਹੀਂ ਹੋਣ ਵਾਲਾ ਤੇ ਸਿਰਫ ਉਹਨਾਂ ਨੇ ਇੱਕ ਵਿਸ਼ੇਸ਼ ਸੋਚ ਨੂੰ ਲੈ ਕੇ ਕਿ ਜਿਹੜੇ ਲੀਡਰ ਉਹਨਾਂ ਤੇ ਇਸ ਗੱਲ ਦਾ ਦਬਾਅ ਪਾ ਰਹੇ ਸਨ ਜਾਂ ਉਹਨੂੰ ਕਹਿ ਰਹੇ ਸਨ ਕਿ ਤੁਸੀਂ ਆਪਣੀ ਤਿਆਗ ਦੀ ਭਾਵਨਾ ਦਿਖਾਓ, ਉਹ ਕੋਰ ਕਮੇਟੀ ਦੇ ਮੈਂਬਰ ਸੀਗੇ, ਉਹਨਾਂ ਨੂੰ ਪਾਸੇ ਕਰਨ ਵਾਸਤੇ ਇਹਨਾਂ ਨੇ, ਪਾਰਟੀ ਲੀਡਰਸ਼ਿਪ ਨੇ ਇਹ ਜਿਹੜਾ ਫੈਸਲਾ ਲਿਆ, ਜਿਹੜਾ ਕਿ ਬੜਾ ਮੰਦਭਾਗਾ ਹੈ ਤੇ ਅਸੀਂ ਇਸ ਗੱਲ ਦੀ ਨਖੇਦੀ ਕਰਦੇ ਹਾਂ।